ਕਿ ਮੁੜ ਤੋਂ ਤਿੰਨ ਖੇਤੀ ਕਾਨੂੰਨ ਲਾਗੂ ਹੋਣ ਜਾ ਰਹੇ ਨੇ? ਕਿ ਕੇਂਦਰ ਸਰਕਾਰ ਨੇ ਤਿਆਰੀਆਂ ਕਰ ਲਈਆਂ ਨੇ ਕਾਨੂੰਨਾਂ ਨੂੰ ਲਾਗੂ ਕਰਨ ਦੇ ਲਈ? ਇਹ ਸਾਰੇ ਸਵਾਲ ਮੁੜ ਤੋਂ ਖੜੇ ਹੋ ਰਹੇ ਨੇ। ਸਵਾਲ ਕਿਉਂ ਖੜੇ ਹੋ ਰਹੇ ਨੇ, ਕੌਣ ਇਸ ਤੇ ਚਰਚਾ ਕਰ ਰਿਹਾ ਹੈ, ਪੂਰੀ ਗੱਲਬਾਤ ਕੀ ਹੈ, ਇਸ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਸੁਖਵਿੰਦਰ ਸ਼ੇਰਗਿੱਲ ਮੌਜੂਦ ਨੇ। ਜੀ ਸੁਖਵਿੰਦਰ ਜੀ, ਜਿਵੇਂ ਮੁੜ ਤੋਂ ਚਰਚਾਵਾਂ ਨੇ ਕਿ ਖੇਤੀ ਕਾਨੂੰਨ ਲਾਗੂ ਮੁੜ ਤੋਂ ਹੋ ਸਕਦੇ ਨੇ?
ਬਿਲਕੁਲ, ਪਹਿਲੀ ਗੱਲ ਤਾਂ ਇਹ ਹੈ ਕਿ ਮੋਦੀ ਸਾਹਿਬ ਇਸ ਚੀਜ਼ ਲਈ ਮੰਨੇ ਜਾਂਦੇ ਨੇ ਕਿ ਦੀ ਕੇਂਦਰ ਸਰਕਾਰ ਇਸ ਲਈ ਮੰਨੀ ਜਾਂਦੀ ਹੈ ਕਿ ਕੋਈ ਵੀ ਕਦਮ ਹੈ ਜਿਹੜਾ ਉਹਨਾਂ ਨੇ ਇੱਕ ਵਾਰ ਪੁੱਟ ਲਿਆ ਤੇ ਦੁਬਾਰਾ ਉਹ ਵਾਪਸ ਨਹੀਂ ਲੈਂਦੇ। ਪਰ ਇਤਿਹਾਸਿਕ ਘਟਨਾ ਉਦੋਂ ਵਾਪਰਦੀ ਹੈ ਜਦੋਂ ਤਿੰਨ ਖੇਤੀ ਕਾਨੂੰਨ ਵਾਪਸ ਲੈ ਲਏ ਜਾਂਦੇ ਨੇ ਤੇ ਖੁਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਦਾ ਐਲਾਨ ਕਰਦੇ ਨੇ। ਉਸ ਤੋਂ ਬਾਅਦ ਲਗਾਤਾਰ ਜਿਹੜਾ ਕਿਸਾਨ ਪ੍ਰੋਟੈਸਟ ਹੁਣ ਅਸੀਂ ਦੋ ਵੀ ਦੇਖ ਰਹੇ ਹਾਂ, ਉਸ ਦੇ ਵਿੱਚ ਵੀ ਲਗਾਤਾਰ BJP ਦਾ ਜਿਹੜਾ ਰਵੱਈਆ ਉਹ ਦੁਵਿਧਾ ਭਰਿਆ ਰਿਹਾ। ਕੋਈ ਬਿਆਨ ਇਸ ਢੰਗ ਤਰੀਕੇ ਦਾ ਆਉਂਦਾ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ ਤੇ ਅਸੀਂ ਤਿੰਨ ਜਿਹੜੇ ਅਸੀਂ MSP ਵੀ ਕਿਸਾਨਾਂ ਨੂੰ ਦੇਵਾਂਗੇ, ਪਰ ਦੂਜੇ ਪਾਸੇ ਉਗਰਾਹਾਂ ਸਾਹਿਬ ਦਾ ਇੱਕ ਬਿਆਨ ਆਇਆ ਜਿਸ ਦੇ ਵਿੱਚ ਉਹ ਕਹਿੰਦੇ ਦਿਖਾਈ ਦਿੰਦੇ ਨੇ ਕਿ ਰਾਹ ਲੱਭੇ ਜਾ ਰਹੇ ਨੇ, ਨਵੇਂ ਤਰੀਕੇ ਦੇ ਰਾਹ ਲੱਭੇ ਜਾ ਰਹੇ ਨੇ ਕਿ ਕਿਸੇ ਤਰੀਕੇ ਦੇ ਨਾਲ ਤਿੰਨ ਖੇਤੀ ਕਾਨੂੰਨ ਜਿਹੜੇ ਵਾਪਸ ਲਏ ਸੀ ਉਹਨਾਂ ਨੂੰ ਲਾਗੂ ਕੀਤਾ ਜਾਵੇ ਤੇ ਨਾਲ ਹੀ ਉਹਨਾਂ ਕਿਹਾ ਕਿ ਖਰੜਾ ਮੰਗਾਇਆ ਜਾ ਰਿਹਾ, ਜੇਕਰ ਅਜਿਹਾ ਹੁੰਦਾ ਤਾਂ ਨਵੇਂ ਸਿਰੇ ਤੋਂ ਇੱਕ ਨਵਾਂ ਪ੍ਰੋਟੈਸਟ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਵੇਗਾ। ਜ਼ਿਕਰਯੋਗ ਹੈ ਕਿ ਇਸ ਵਿਚਾਲੇ ਉਗਰਾਹਾਂ ਸਾਹਿਬ ਸਭ ਤੋਂ ਲਗਭਗ ਜਿਹੜੇ ਮੰਨਿਆ ਜਾਂਦਾ ਕਿ ਵੱਡੇ ਜਥੇਬੰਦੀ ਦੇ ਪ੍ਰਧਾਨ ਨੇ, ਇਸ ਲਈ ਇਹ ਬਿਆਨ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੋ ਜਾਂਦਾ। ਇੱਕ ਵੱਡਾ ਕਾਡਰ ਕਿਸਾਨਾਂ ਦਾ ਉਹਨਾਂ ਦੇ ਨਾਲ ਤੁਰਦਾ, ਜਿਹੜਾ ਲਗਾਤਾਰ ਉਹ ਸੁਰਖੀਆਂ ਦੇ ਵਿੱਚ ਵੀ ਰਹੇ ਨੇ। ਜਿਸ ਤਰੀਕੇ ਦਾ ਉਹਨਾਂ ਦਾ ਰਵੱਈਆ ਤੇ ਰੂਪਰੇਖਾ ਰਹਿੰਦਾ, ਅਕਸਰ ਹੀ ਇਸ ਤਰ੍ਹਾਂ ਦੇ ਬਿਆਨ ਉਹਨਾਂ ਦੇ ਆਉਂਦੇ ਰਹਿੰਦੇ ਨੇ ਤੇ ਇੱਕ ਸਿਆਣੇ ਲੀਡਰ ਮੰਨੇ ਜਾਂਦੇ ਨੇ, ਵੱਡੇ ਲੀਡਰ ਮੰਨੇ ਜਾਂਦੇ ਨੇ। ਤੇ ਹੁਣ ਜਦ ਉਹਨਾਂ ਨੇ ਅਜਿਹਾ ਬਿਆਨ ਦਿੱਤਾ ਤਾਂ ਚਰਚਾਵਾਂ ਤਾਂ ਆਮ ਹੋਣੀਆਂ ਸੀ, ਇਸੇ ਕਰਕੇ ਚਰਚਾਵਾਂ ਹੋ ਰਹੀਆਂ ਨੇ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹੋਰ ਪ੍ਰੋਟੈਸਟ ਦੇਖਣ ਨੂੰ ਮਿਲੇ ਜੇਕਰ ਇਹ ਗੱਲ ਸੱਚ ਨਿਕਲਦੀ ਆ ਜਾਂ ਦੁਬਾਰਾ ਫਿਰ ਨਵੇਂ ਤਰੀਕੇ ਦੇ ਨਾਲ ਖੇਤੀ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਹੁਣ ਅੱਜ ਦੇ ਮੌਕੇ ਤੇ ਅਸੀਂ ਕਿਸਾਨੀ ਅੰਦੋਲਨ 2 ਦੇਖ ਰਹੇ ਹਾਂ, ਜਿਸ ਦੇ ਵਿੱਚ ਵੀ ਜਿਹੜਾ ਇਸ ਤਰ੍ਹਾਂ ਜਾਪਦਾ ਸ਼ੰਭੂ ਬਾਰਡਰ ਤੇ ਕਿ ਕਿਸੇ ਹੋਰ ਬਗਾਨੇ ਮੁਲਕ ਦੇ ਜਿਹੜੇ ਵਸਨੀਕ ਨੇ ਉਹ ਐਂਟਰ ਕਰ ਰਹੇ ਹੋਣ। ਇਹ ਇਲਜ਼ਾਮ ਨੇ ਜਿਹੜੇ ਲਗਾਤਾਰ ਪੰਧੇਰ ਸਾਹਿਬ ਵੱਲੋਂ ਲਾਏ ਜਾਂਦੇ ਨੇ ਕਿ ਸਾਡੇ ਨਾਲ ਉਹਨਾਂ ਉੱਤੇ, ਉਹਨਾਂ ਲੋਕਾਂ ਤੇ ਇੰਨਾ ਤਸ਼ੱਦਦ ਕੀਤਾ ਜਾ ਰਿਹਾ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਤੇ ਦੇਸ਼ ਦੀ ਆਜ਼ਾਦੀ ਕਾਇਮ ਰੱਖਣ ਦੇ ਲਈ ਸਭ ਤੋਂ ਵੱਡੀ ਭੂਮਿਕਾ ਨਿਭਾਈ ਹੈ ਤੇ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਂਦਾ ਜਿਸ ਤਰੀਕੇ ਦਾ ਕਿਸੇ ਬਗਾਨੇ ਮੁਲਕ ਦੇ ਲਈ ਬਾਰਡਰ ਤੇ ਕੀਤਾ ਜਾਂਦਾ। ਇੱਕ ਪਾਸੇ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਸੀ ਉਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀ ਕਿ ਇੱਕ ਪਾਸੇ ਫੁੱਲ ਸਿੱਟੇ ਜਾ ਰਹੇ ਸੀ ਜਦ ਦੂਜੀ ਵਾਰੀ ਜਿਹੜਾ ਜੱਥਾ ਪਹੁੰਚਿਆ ਸੀ ਤੇ ਇੱਕ ਪਾਸੇ ਅੱਥਰੂ ਗੈਸ ਦੇ ਜਿਹੜੇ ਗੋਲੇ ਸਿੱਟੇ ਜਾ ਰਹੇ ਸੀ ਤੇ ਨਾਲ ਦੀ ਨਾਲ ਉਹਨਾਂ ਨੇ ਇਸ ਤਰ੍ਹਾਂ ਦਾ ਮਾਹੌਲ ਬਣਾ ਰੱਖਿਆ ਸੀ ਕਿ ਕਿਸੇ ਤਰੀਕੇ ਦੇ ਨਾਲ ਇਹ ਜਿਸ ਤਰੀਕੇ ਨਾਲ ਬਗਾਨੇ ਮੁਲਕ ਦੇ ਲੋਕ ਹੋਣ। ਇਹ ਅਜਿਹੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਦੂਜੇ ਪਾਸੇ ਖਨੌਰੀ ਬਾਰਡਰ ਤੋਂ ਵੀ ਖਬਰਾਂ ਇਹ ਆ ਰਹੀਆਂ ਨੇ ਕਿ ਡੱਲੇਵਾਲ ਦੀ ਜਿਹੜੀ ਸਿਹਤ ਹੈ ਉਹ ਲਗਾਤਾਰ ਨਾਸਾਜ਼ ਹੋ ਰਹੀ ਹੈ ਤੇ ਵੱਖ-ਵੱਖ ਪ੍ਰਤੀਕਿਰਿਆਵਾਂ ਵੀ ਸਾਹਮਣੇ ਆਉਂਦੀਆਂ ਨੇ। ਅਮਿਤੋਜ ਮਾਨ ਪਹੁੰਚੇ ਸੀ, ਲੱਖਾ ਸਿਧਾਣਾ ਪਹੁੰਚੇ ਸੀ ਜਾਂ ਪੱਤਰਕਾਰ ਭਾਈਚਾਰਾ ਹੋਵੇ, ਉਹ ਵੀ ਲਗਾਤਾਰ ਉਹਨਾਂ ਦੀ ਸਿਹਤ ਦੇ ਬਾਰੇ ਜਾਣੂ ਹੋ ਰਿਹਾ, ਪਰ ਲਗਾਤਾਰ ਉਹਨਾਂ ਦੀ ਜਿਹੜੀ ਸਿਹਤ ਆ ਉਹ ਵਿਗੜਦੀ ਜਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਵੀ ਬਿਆਨ ਆਇਆ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਲਗਾਤਾਰ ਵਿਗੜ ਰਹੀ ਹੈ ਤੇ ਦੂਜੇ ਪਾਸੇ ਪ੍ਰਸ਼ਾਸਨ ਹੈ ਉਹ ਕੋਈ ਵੀ ਅਜਿਹਾ ਕਦਮ ਨਹੀਂ ਚੁੱਕ ਰਿਹਾ ਜਿਸ ਦੇ ਨਾਲ ਉਹਨਾਂ ਦੀ ਜਿਹੜੀ ਭੁੱਖ ਹੜਤਾਲ ਖਤਮ ਕੀਤੀ ਜਾ ਸਕੇ, ਕਿਉਂਕਿ ਉਹ ਮੰਨਿਆ ਜਾਂਦਾ ਕਿ ਕੈਂਸਰ ਦੇ ਵੀ ਮਰੀਜ਼ ਨੇ ਤੇ ਕੈਂਸਰ ਦੇ ਮਰੀਜ਼ ਦੇ ਲਈ ਸਿਹਤ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੋ ਜਾਂਦਾ, ਪਰ ਲਗਾਤਾਰ ਉਹ ਡਟੇ ਹੋਏ ਨੇ, ਪਰ ਜਿਹੜੀ ਸਰਕਾਰ ਹੈ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਹਾਂ, ਬਿਆਨ ਜ਼ਰੂਰ ਆ ਜਾਂਦੇ ਨੇ, ਨਾਲ ਹੀ ਬਿੱਟੂ, ਰਵਨੀਤ ਸਿੰਘ ਬਿੱਟੂ ਰਾਜ ਮੰਤਰੀ ਨੇ ਜਿਹੜੇ, ਉਹਨਾਂ ਦਾ ਬਿਆਨ ਆਇਆ ਸੀ ਕਿ ਦੱਸੋ ਮੈਂ ਕਿੱਥੇ ਆਵਾਂ ਗੱਲਬਾਤ ਦੇ ਲਈ, ਮੈਂ ਗੱਲਬਾਤ ਲਈ ਤਿਆਰ ਹਾਂ। ਤੇ ਦੂਜੇ ਪਾਸੇ ਖੇਤੀ ਰਾਜ ਮੰਤਰੀ ਦਾ ਵੀ ਬਿਆਨ ਆਉਂਦਾ ਕਿ ਗੱਲਬਾਤ ਲਈ ਅਸੀਂ ਹਮੇਸ਼ਾ ਤਿਆਰ ਹਾਂ ਤੇ ਖੇਤੀ ਮੰਤਰੀ ਦਾ ਬਿਆਨ ਆਉਂਦਾ ਕਿ ਅਸੀਂ ਜਿਹੜੇ ਤਿੰਨ, ਮਾਫ ਕਰਨਾ, ਜਿਹੜੀ MSP ਆ ਅਸੀਂ ਉਹ ਦੇਣ ਨੂੰ ਤਿਆਰ ਹਾਂ, ਪਰ ਇਹ ਕਾਗਜ਼ਾਂ ਦੇ ਵਿੱਚ ਹੀ ਦਿੰਦੇ ਨੇ, ਬਿਆਨਾਂ ਦੇ ਵਿੱਚ ਹੀ ਦਿੰਦੇ ਨੇ। ਜੇਕਰ ਅਜਿਹਾ ਨਾ ਹੁੰਦਾ ਤਾਂ ਨਾ ਹੀ ਕਿਸਾਨੀ ਅੰਦੋਲਨ 1 ਹੁੰਦਾ ਤੇ ਨਾ ਹੀ ਕਿਸਾਨੀ ਅੰਦੋਲਨ 2 ਹੋਣਾ ਸੀ। ਪਰ ਲਗਾਤਾਰ ਹਾਲਾਤ ਨੇ ਜਿਹੜੇ ਉਹ ਚਿੰਤਾਜਨਕ ਬਣੇ ਹੋਏ ਨੇ, ਭਾਵੇਂ ਉਹ ਸੁਸਾਈਡ ਦੀ ਗੱਲ ਹੋਵੇ, ਲਗਾਤਾਰ ਕਿਸਾਨ ਜਿਹੜੇ ਵੱਡੀ ਗਿਣਤੀ ਦੇ ਵਿੱਚ ਸੁਸਾਈਡ ਕਰ ਰਹੇ ਨੇ ਤੇ ਪ੍ਰਵਾਸ, ਨੌਜਵਾਨ ਪੀੜ੍ਹੀ ਹੈ ਜਿਹੜੀ ਪ੍ਰਵਾਸ ਕਰ ਰਹੀ ਹੈ, ਇਸ ਦੇ ਪਿੱਛੇ ਦਾ ਵੱਡਾ ਕਾਰਨ ਇਹ ਮੰਨਿਆ ਜਾਂਦਾ ਕਿ ਖੇਤੀਬਾੜੀ ਹੈ ਜਿਹੜੀ ਉਹ ਲਾਹੇਵੰਦ ਨਹੀਂ ਰਹੀ। ਪਹਿਲਾਂ ਜਿਹੜੇ ਡੰਗਰ ਰੱਖਦੇ ਸੀ ਲੋਕ, ਮੱਝਾਂ ਰੱਖਦੇ ਸੀ, ਗਾਵਾਂ ਰੱਖਦੇ ਸੀ, ਉਸ ਤੋਂ ਦੂਰ ਹੋਏ। ਉਸ ਤੋਂ ਬਾਅਦ ਹੁਣ ਖੇਤੀ ਤੋਂ ਲਗਾਤਾਰ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਦੂਰ ਹੁੰਦੀ ਜਾ ਰਹੀ ਹੈ ਤੇ ਪ੍ਰਵਾਸ ਵੱਲ ਵੱਧ ਰਹੀ ਹੈ। ਤੇ ਪ੍ਰਵਾਸੀਆਂ ਦੇ ਤੌਰ ਤੇ ਉਹ ਭਾਵੇਂ ਕੈਨੇਡਾ ਹੋਵੇ ਭਾਵੇਂ USA ਹੋਵੇ, ਉਹਨਾਂ ਨੇ ਵੀ ਨਿਯਮ ਨੇ ਜਿਹੜੇ ਉਹ ਸਖਤ ਬਣਾ ਦਿੱਤੇ ਨੇ ਤੇ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਹੁਣ ਹੋਰ ਵੀ ਹਾਲਾਤ ਵਿਗੜਨ ਵਾਲੇ ਨੇ, ਕਿਉਂਕਿ ਸਭ ਤੋਂ ਵੱਡੀ ਗਿਣਤੀ ਇੱਕ ਪਿਛਲੇ ਦਿਨਾਂ ਦੇ ਵਿੱਚ ਰਿਪੋਰਟ ਛਪੀ ਸੀ ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਬਾਰਡਰਾਂ ਤੇ ਕੈਨੇਡਾ USA border ਤੇ ਫੜੇ ਜਾਂਦੇ ਨੇ, ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਭਾਰਤੀ ਹੁੰਦੇ ਨੇ, ਭਾਰਤੀਆਂ ਦੇ ਵਿੱਚੋਂ ਸਭ ਤੋਂ ਵੱਡੀ ਗਿਣਤੀ ਪੰਜਾਬੀਆਂ ਦੀ ਹੁੰਦੀ ਹੈ। ਇਹ ਹਾਲਾਤ ਨੇ ਜਿਹੜਾ ਕਿ ਲਗਾਤਾਰ ਗਰਮਾਇਆ ਹੋਇਆ। ਡੱਲੇਵਾਲ ਦੀ ਸਿਹਤ ਹੈ ਜਿਹੜੀ ਉਹ ਲਗਾਤਾਰ ਵਿਗੜਦੀ ਜਾ ਰਹੀ ਹੈ। ਸਿੱਖ ਸੰਸਥਾਵਾਂ ਵੀ ਉਹਨਾਂ ਦੇ ਹੱਕ ਵਿੱਚ ਆਈਆਂ ਨੇ, ਕਿਸਾਨ ਜਥੇਬੰਦੀਆਂ ਦਾ ਵੀ ਲਗਾਤਾਰ ਬਿਆਨ ਆ ਰਿਹਾ, ਪੱਤਰਕਾਰ ਭਾਈਚਾਰਾ ਉਹਨਾਂ ਦੇ ਨਾਲ ਖੜ੍ਹਾ, ਪਰ ਪ੍ਰਸ਼ਾਸਨ ਹੈ ਜਿਹੜਾ, ਪ੍ਰਸ਼ਾਸਨ ਵੱਲੋਂ ਅਜਿਹਾ ਹਾਲੇ ਤੱਕ ਕੋਈ ਕਦਮ ਨਹੀਂ ਪੁੱਟਿਆ ਗਿਆ ਜਿਸ ਦੇ ਨਾਲ ਇਹ ਪ੍ਰੋਟੈਸਟ ਹੈ ਜਿਹੜਾ ਉਹ ਖਤਮ ਕੀਤਾ ਜਾ ਸਕੇ ਜਾਂ ਗੱਲਬਾਤ ਦਾ ਰਾਹ ਹੈ ਜਿਹੜਾ ਉਹ ਪੰਧੇਰ ਲਗਾਤਾਰ ਕਹਿ ਰਹੇ ਨੇ ਕਿ ਸਾਨੂੰ ਗੱਲਬਾਤ ਦੇ ਲਈ ਕੋਈ ਵੀ ਸੱਦਾ ਹਾਲੇ ਤੱਕ ਨਹੀਂ ਮਿਲਿਆ ਤੇ ਅਸੀਂ ਗੱਲਬਾਤ ਲਈ ਤਿਆਰ ਹਾਂ, ਕਿਸੇ ਵੀ ਤਰੀਕੇ ਦੇ ਡਾਇਲੋਗ ਲਈ ਤਿਆਰ ਹਾਂ। ਪਰ ਦੂਜੇ ਪਾਸੇ ਇਹ ਕਿਹਾ ਜਾ ਰਿਹਾ ਕਿ ਪ੍ਰੋਟੈਸਟ ਕਰਨ ਦੀ ਥਾਂ ਤੇ ਤੁਸੀਂ ਆਓ, ਗੱਲਬਾਤ ਕਰੋ। ਜਦ ਕਿਸਾਨਾਂ ਦਾ ਜਥਾ ਜਾਂਦਾ ਤਾਂ ਉਹਨਾਂ ਤੇ ਅੱਥਰੂ ਗੈਸ ਦੇ ਜਿਹੜੇ ਗੋਲੇ ਸੁੱਟੇ ਜਾਂਦੇ ਨੇ, ਜ਼ਖਮੀ ਵੀ ਹੁੰਦੇ ਨੇ ਕਿਸਾਨ। ਪਹਿਲੇ ਜਥੇ ਦੇ ਵਿੱਚ 5-6 ਕਿਸਾਨ ਨੇ ਜਿਹੜੇ ਉਹ ਜ਼ਖਮੀ ਹੋਏ ਸੀ। ਇਸ ਤਰ੍ਹਾਂ ਦੀਆਂ ਖਬਰਾਂ ਲਗਾਤਾਰ ਆ ਰਹੀਆਂ ਨੇ। ਬਾਰਡਰ ਤੇ ਮਾਹੌਲ ਹੈ ਜਿਹੜਾ ਇਸ ਤਰੀਕੇ ਦਾ ਬਣਾਇਆ ਗਿਆ ਕਿ ਬਾਰਡਰ ਹੈ ਉਹ ਤੇ ਬਾਰਡਰ ਤੇ ਉੱਤੇ ਮਾਹੌਲ ਹੈ ਜਿਹੜਾ ਉਹ ਤਣਾਅਪੂਰਨ ਬਣਿਆ ਹੋਇਆ। ਤੇ ਜਿਹੜੀ ਨੈੱਟ ਦੀ ਗੱਲ ਆ, ਉਹ ਉੱਥੇ ਉਸ ਏਰੀਏ ਦੇ ਵਿੱਚ ਨੈੱਟ ਹੈ, ਪੰਜਾਬ ਏਰੀਏ ਦੇ ਵਿੱਚ ਵੀ ਕਿਲੋਮੀਟਰ 1.5 ਕਿਲੋਮੀਟਰ ਦੇ ਵਿੱਚ ਨੈੱਟ ਬੰਦ ਕੀਤਾ ਹੋਇਆ। ਇਸ ਤਰੀਕੇ ਦੇ ਨਾਲ ਲੱਗ ਰਿਹਾ ਕਿ ਜਿਵੇਂ ਕੋਈ ਅਲੱਗ-ਅਲੱਗ ਮੁਲਕਾਂ ਦੇ ਦੋ ਲੋਕ ਇੱਕ ਦੂਜੇ ਦੇ ਆਸੇ-ਪਾਸੇ ਖੜੇ ਹੋਣ, ਜਦ ਕਿ ਪੰਜਾਬ ਦਾ ਹੀ ਹਿੱਸਾ ਹਮੇਸ਼ਾ ਹਰਿਆਣਾ ਰਿਹਾ। ਹਰਿਆਣੇ ਨਾਲ ਕੋਈ ਵਿਵਾਦ ਨਹੀਂ ਹੈ, ਹਰਿਆਣਾ ਦੇ ਕਿਸਾਨ ਵੀ ਉੱਥੇ ਬੈਠੇ ਨੇ, ਪੰਜਾਬ ਦੇ ਕਿਸਾਨ ਵੀ ਬੈਠੇ ਨੇ। ਪਰ BJP ਲਗਾਤਾਰ ਕਦੇ ਜਿਹੜੇ ਮਨੋਹਰ ਲਾਲ ਖੱਟੜ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਨੇ, ਉਹ ਕਹਿੰਦੇ ਕਿ ਭਾਈ ਤੁਸੀਂ ਤਰੀਕੇ ਦੇ ਨਾਲ ਆਓ। ਉਹ ਪਤਾ ਨਹੀਂ ਕਿਹੜਾ ਤਰੀਕਾ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਆਉਣ। ਪਹਿਲਾਂ ਕਹਿੰਦੇ ਸੀ ਕਿ ਟਰੈਕਟਰ ਟਰਾਲੀਆਂ ਕਿਉਂ ਲੈ ਕੇ ਆਉਂਦੇ ਨੇ, ਤੁਸੀਂ ਪੈਦਲ ਕਿਉਂ ਨਹੀਂ ਜਾਂਦੇ, ਆਮ ਲੋਕਾਂ ਵਾਂਗੂ ਨਹੀਂ ਜਾਂਦੇ।
ਜੀ
ਜਦ ਕਿ ਜਿਹੜੇ ਰਾਹ ਨੇ, ਇੱਕ ਖਨੌਰੀ ਵਾਲਾ ਰਾਹ ਆ, ਦੂਜਾ ਸ਼ੰਭੂ ਵਾਲਾ ਰਾਹ ਆ, ਤੇ ਜੇਕਰ ਕਿਸੇ ਨੂੰ ਲੱਗਦਾ ਕਿ ਇਸ ਰਾਹ ਤੇ ਕੋਈ ਪਰੇਸ਼ਾਨੀ ਹੈ ਤਾਂ ਦੂਜਾ ਰਾਹ ਦੇ ਦਿੱਤਾ ਜਾਵੇ, ਕਿਸਾਨਾਂ ਨੂੰ ਕਹਿ ਦਿੱਤਾ ਜਾਵੇ ਕਿ ਇਸ ਰਾਹ ਦੇ ਉੱਤੋਂ ਤੁਸੀਂ ਦਿੱਲੀ ਆ ਕੇ ਗੱਲ ਕਰ ਲਓ, ਜੋ ਵੀ ਤੁਹਾਡਾ ਮੰਗਾਂ ਨੇ ਉਹਨਾਂ ਨੂੰ ਮੰਨ ਲਿਆ ਜਾਂਦਾ। ਪਰ ਅਜਿਹਾ ਕੁਝ ਨਹੀਂ ਕੀਤਾ ਜਾ ਰਿਹਾ। ਹਾਂ, ਬਿਆਨ ਜ਼ਰੂਰ ਦਿੱਤੇ ਜਾ ਰਹੇ ਨੇ। ਜੀ ਸੁਪ੍ਰਿਆ।
ਜੀ ਬਿਲਕੁਲ, ਤਾਂ ਜਿਵੇਂ ਵਿਰੋਧੀ ਧਿਰ ਤਾਂ ਕਿਸਾਨਾਂ ਦੇ ਹੱਕ 'ਚ ਖੜਦੀ ਨਜ਼ਰ ਆ ਰਹੀ ਹੈ, ਸੂਬਾ ਸਰਕਾਰ ਵੀ ਉਹਨਾਂ ਦੇ ਮੰਤਰੀ ਦਾ ਬਿਆਨ ਆਇਆ, ਜੋ ਸੂਬਾ ਪ੍ਰਧਾਨ ਬਣ ਗਏ ਨੇ ਹੁਣ ਅਮਨ ਅਰੋੜਾ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਵੀ ਅਸੀਂ ਨਾਲ ਖੜੇ ਹਾਂ, ਮੁੱਖ ਮੰਤਰੀ ਮਾਨ ਪ੍ਰਧਾਨ ਮੰਤਰੀ ਦੇ ਨਾਲ ਡਾਇਰੈਕਟ ਟੱਚ ਦੇ ਵਿੱਚ ਨੇ। ਤੇ ਇਸ ਦੇ ਨਾਲ ਹੀ ਜੇ ਦੇਖਿਆ ਜਾਵੇ ਤਾਂ ਜੋ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰਦੇ ਨਜ਼ਰ ਆਏ ਨੇ।
ਦੇਖੋ, ਜਿਹੜੀ ਸੂਬਾ ਸਰਕਾਰ ਹੈ ਉਹ ਪਹਿਲਾਂ ਵੀ ਕਹਿੰਦੇ ਜਦੋਂ ਇਹ ਕਿਸਾਨੀ ਅੰਦੋਲਨ ਹੋਇਆ ਸੀ ਉਦੋਂ ਮੁੱਖ ਮੰਤਰੀ ਨੇ ਵਿਚੋਲੇ ਦੀ ਭੂਮਿਕਾ ਨਿਭਾਈ ਸੀ ਤੇ ਸੁਨੀਲ ਜਾਖੜ ਜਾਂ BJP ਦੇ ਬਿਆਨ ਆਉਂਦੇ ਰਹੇ ਕਿ ਵਿਚੋਲੇ ਕਰਕੇ ਗੱਲ ਪੂਰੀ ਨਹੀਂ ਚੜ੍ਹ ਸਕੀ। ਜੇਕਰ ਅਜਿਹਾ ਹੁੰਦਾ ਕਿ ਸੱਚਮੁੱਚ ਪੰਜਾਬ ਸਰਕਾਰ ਮੂਹਰੇ ਹੋ ਕੇ ਖੜਦੀ, ਮੁੱਖ ਮੰਤਰੀ ਸਾਹਿਬ ਮੂਹਰੇ ਹੋ ਕੇ ਖੜਦੇ, ਤਾਂ ਪੰਜਾਬ ਦੇ ਜਾਂ ਕਿਸਾਨਾਂ ਦੇ ਅੱਜ ਇਹ ਹਾਲਾਤ ਨਹੀਂ ਹੋਣੇ ਸੀ। ਪੰਜਾਬ ਦੀ ਬਦਕਿਸਮਤੀ ਰਹੀ ਹੈ ਕਿ ਗੱਲਾਂ ਕਰਨ ਵਾਲੀ ਮੁੱਖ ਮੰਤਰੀ ਬਣੇ ਆ, ਇੱਥੇ ਟਿੱਚਰਾਂ ਕਰਨ ਵਾਲੇ, ਲਲਕਾਰੇ ਮਾਰਨ ਵਾਲੇ ਪੰਜਾਬ ਦੇ ਵਿੱਚ ਬਹੁਤ ਨੇ। ਸ਼ੰਭੂ ਬਾਰਡਰ ਟੱਪਣ ਸਾਰ ਕਿਸੇ ਦੀ ਕਹਿੰਦੇ ਕਿ ਮੂੰਹੋਂ ਕੋਈ ਸ਼ਬਦ ਨਹੀਂ ਨਿਕਲਦਾ, ਇਸ ਤਰੀਕੇ ਦਾ ਰਵੱਈਆ ਰਿਹਾ। ਕਹਿੰਦੇ ਕਿ ਭਾਵੇਂ ਉਹ ਕੈਪਟਨ ਸਾਹਿਬ ਹੋਣ, ਭਾਵੇਂ ਬਾਦਲ ਸਾਹਿਬ ਹੋਣ, ਪਰ ਭਾਵੇਂ ਹੁਣ ਭਗਵੰਤ ਮਾਨ ਹੋਰੀ ਹੋਣ, ਇਹ ਸਾਰੇ ਕਹਿੰਦੇ ਕਿ ਕੇਂਦਰ ਦੇ ਨਾਲ ਰਲ ਗੱਡ ਕੇ ਹੀ ਚੱਲਦੇ ਨੇ। ਇਸ ਤਰੀਕੇ ਦੇ ਜਿਹੜੀਆਂ ਬਿਆਨਬਾਜ਼ੀਆਂ ਹਮੇਸ਼ਾ ਸੁਣਨ ਨੂੰ ਮਿਲਦੀਆਂ ਨੇ, ਖਬਰਾਂ ਸੁਣਨ ਨੂੰ ਮਿਲਦੀਆਂ ਨੇ ਕਿ ਕਿਸਾਨਾਂ ਦਾ ਮਸਲਾ ਜੇਕਰ ਸੁਲਝਾਉਣਾ ਹੁੰਦਾ ਅਗਵਾਈ ਕਰਦੇ। ਹੁਣ ਮੁੱਖ ਮੰਤਰੀ ਨੂੰ ਚਾਹੀਦਾ, ਜਿਹੜੇ ਮੰਤਰੀ ਸਾਹਿਬ ਅਮਨ ਅਰੋੜਾ ਹੁਣ ਸੂਬਾ ਪ੍ਰਧਾਨ ਨੇ, ਉਹ ਕਹਿੰਦੇ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਤੇ ਜੇਕਰ ਕਿਸਾਨਾਂ ਦੇ ਨਾਲ ਖੜੇ ਨੇ ਤਾਂ ਉਹ ਉੱਥੇ ਪ੍ਰੋਟੈਸਟ ਕਰਨ। ਮੁੱਖ ਮੰਤਰੀ ਸਾਹਿਬ ਪੰਜਾਬ ਦੇ ਮੁਖੀ ਨੇ, ਉਹਨਾਂ ਨੂੰ 92 ਸੀਟਾਂ ਪਹਿਲਾਂ ਦਿੱਤੀਆਂ, ਹੁਣ 2-3 ਦੁਬਾਰਾ ਜ਼ਿਮਨੀ ਚੋਣ ਦੇ ਵਿੱਚ ਵੀ ਉਹ ਜਿੱਤ ਗਏ ਨੇ ਤੇ ਇੰਨੀ ਵੱਡੀ ਲੀਡ ਦੇ ਨਾਲ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਹੈ, ਤਾਂ ਮੁੱਖ ਮੰਤਰੀ ਅਗਵਾਈ ਕਰਨ, ਉੱਥੇ ਪੰਧੇਰ ਸਾਹਿਬ ਨਾਲ ਬੈਠ ਜਾਣ ਜਾਂ ਡੱਲੇਵਾਲ ਸਾਹਿਬ ਨਾਲ ਬੈਠ ਜਾਣ। ਪਰ ਇਸ ਤਰੀਕੇ ਦਾ ਕੁਝ ਨਹੀਂ ਹੋ ਰਿਹਾ ਕਿ ਅਗਵਾਈ ਕੀਤੀ ਜਾ ਰਹੀ ਹੈ। ਹਾਂ, ਬਿਆਨ ਜ਼ਰੂਰ ਆ ਜਾਂਦੇ ਨੇ, ਟੀਵੀ ਦੀਆਂ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ, ਰੇਡੀਓ ਦੀਆਂ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ, ਪਰ ਕਰਨ ਧਰਨ ਨੂੰ ਕੁਝ ਨਹੀਂ ਹੈ। ਕੋਈ ਵੀ ਲੀਡਰ ਹੈ ਜਿਹੜਾ ਉਹ ਜੇਕਰ ਕਿਸਾਨਾਂ ਦੀ ਜਾਂ ਪੰਜਾਬੀਆਂ ਦੀ ਸਾਰ ਲੈਂਦਾ ਹੁੰਦਾ ਤਾਂ ਅੱਜ ਨਾ ਹੀ ਸੁਸਾਈਡ ਹੋਣੀਆਂ ਸੀ, ਨਾ ਬੇਰੁਜ਼ਗਾਰੀ ਹੋਣੀ ਸੀ, ਨਾ ਹੀ ਜਿਹੜਾ ਚੰਡੀਗੜ੍ਹ ਦਾ ਮੁੱਦਾ ਉਹ ਇਸ ਤਰੀਕੇ ਦੇ ਨਾਲ ਚੰਡੀਗੜ੍ਹ ਪੰਜਾਬ ਦੇ ਹੱਥੋਂ ਲੰਘਣਾ ਸੀ। ਇਸ ਤਰੀਕੇ ਦੀ ਬਿਆਨਬਾਜ਼ੀ ਲਗਾਤਾਰ ਦੇਖਣ ਨੂੰ ਸਾਨੂੰ ਮਿਲ ਰਹੀ ਹੈ, ਪਰ ਪੰਜਾਬ ਕਿਸਾਨ ਮਜ਼ਦੂਰਾਂ ਦੀ ਕੋਈ ਗੱਲ ਕਰਨ ਵਾਲਾ ਨਹੀਂ। ਸੱਚਮੁੱਚ ਜਿਨ੍ਹਾਂ ਨੇ ਆ ਕੇ ਬਾਂਹ ਫੜੀ ਹੋਵੇ ਕਿ ਆਓ ਭਾਈ ਅਸੀਂ ਤੁਹਾਡੇ ਨਾਲ ਹਾਂ ਤੇ ਤੁਸੀਂ ਚੱਲੋ, ਕੀ ਮੰਗਾਂ ਨੇ ਅਸੀਂ ਮਨਾਉਂਦੇ ਹਾਂ, ਕਿਉਂਕਿ ਕਿਹਾ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਦੇ ਅਮਿਤ ਸ਼ਾਹ ਦੇ ਨਾਲ ਨੇੜਲੇ ਸੰਬੰਧ ਨੇ, ਤੇ ਜੇ ਨੇੜਲੇ ਸੰਬੰਧ ਨੇ ਤਾਂ ਉਹ ਹੁਣ ਕਿਸਾਨਾਂ ਦਾ ਮਸਲਾ ਹੱਲ ਕਰਵਾ ਦੇਣ, ਫਿਰ ਇਹਦੇ ਵਿੱਚ ਕੀ ਹੈ, ਉਹਨਾਂ ਦੀ ਤਾਂ ਬੱਲੇ ਬੱਲੇ ਹੋਣੀ ਹੈ, ਵੱਡੇ ਲੀਡਰ ਦੇ ਤੌਰ ਤੇ ਉੱਭਰ ਸਕਦੇ ਨੇ, ਪਰ ਅਜਿਹਾ ਕੀਤਾ ਨਹੀਂ ਜਾ ਰਿਹਾ। ਹਾਂ, ਨਿੱਜੀ ਮਫਾਦਾਂ ਲਈ ਹਮੇਸ਼ਾ ਹੀ ਲੀਡਰਸ਼ਿਪ ਹੈ, ਜਿਹੜੇ ਲੀਡਰ ਨੇ ਉਹ ਆਪਣੇ ਸੰਬੰਧਾਂ ਨੂੰ ਵਰਤਦੇ ਰਹੇ ਨੇ, ਪਰ ਪੰਜਾਬ ਤੇ ਪੰਜਾਬੀਅਤ ਦਾ ਲਗਾਤਾਰ ਗਿਰਾਵਟ ਆ ਰਹੀ ਹੈ। ਪੰਜਾਬ ਦੇ ਵਿੱਚ ਜੋ ਭਾਵੇਂ ਕਾਨੂੰਨੀ ਵਿਵਸਥਾ ਹੋਵੇ, ਭਾਵੇਂ ਮਜ਼ਦੂਰਾਂ ਦੇ ਹਾਲਾਤ ਹੋਣ, ਭਾਵੇਂ ਕਿਸਾਨਾਂ ਦੇ ਹਾਲਾਤ ਹੋਣ, ਭਾਵੇਂ ਨੌਜਵਾਨਾਂ ਦੇ ਹਾਲਾਤ ਲਗਾਤਾਰ ਤਰਸਯੋਗ ਬਣਦੇ ਜਾ ਰਹੇ ਨੇ।
ਬਿਲਕੁਲ, ਤਾਂ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੀ ਕਿਸਾਨਾਂ ਦੀ ਮੰਗਾਂ ਮੰਨਣ ਨੂੰ ਨਸੀਹਤ ਦਿੱਤੀ ਗਈ ਕੇਂਦਰ ਸਰਕਾਰ ਨੂੰ, ਤਾਂ ਕਿਤੇ ਨਾ ਕਿਤੇ ਕੀ ਇਸ ਚੀਜ਼ ਦਾ ਪ੍ਰੈਸ਼ਰ ਸਰਕਾਰ ਤੇ ਪਏਗਾ?
ਬਿਲਕੁਲ, ਦੇਖੋ ਜਦੋਂ ਵੀ ਵੱਡੇ ਲੋਕ ਨੇ ਜਿਹੜੇ ਵੱਖ-ਵੱਖ ਅਹੁਦਿਆਂ ਤੇ ਬੈਠੇ ਨੇ, ਜਦੋਂ ਉਹ ਗੱਲ ਕਰਦੇ ਨੇ ਤਾਂ ਇੱਕ ਧਿਆਨ ਜ਼ਰੂਰ ਕੇਂਦਰ ਸਰਕਾਰ ਹੋਵੇ, ਪੰਜਾਬ ਸਰਕਾਰ ਹੋਵੇ, ਉਹ ਧਿਆਨ ਜ਼ਰੂਰ ਖਿੱਚਦੀਆਂ ਨੇ, ਪਰ ਉਹਦੇ ਲਈ ਹੁਣ ਐਕਸ਼ਨ ਵੀ ਲੈਣਾ ਹੋਵੇਗਾ। ਜਿਹੜੀਆਂ ਅਗਵਾਈ ਕਰ ਸਕਦੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਨੇ, ਜਥੇਦਾਰ ਸਾਹਿਬ ਨੇ, ਉਹ ਵੀ ਸੰਗਤ ਨੂੰ ਅਪੀਲ ਕਰ ਸਕਦੇ ਨੇ ਕਿ ਵੱਧ ਤੋਂ ਵੱਧ ਤੁਸੀਂ ਭਾਵੇਂ ਸ਼ੰਭੂ ਹੋਵੇ, ਖਨੌਰੀ ਹੋਵੇ, ਜਿਹੜਾ ਸਲੋਟ ਵੀ ਜਿਸ ਨੂੰ ਸ਼ੂਟ ਕਰਦਾ ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਣ। ਜਿੰਨੀ ਵੱਡੀ ਗਿਣਤੀ ਹੁੰਦੀ ਜਾਵੇਗੀ ਉਨਾ ਦਬਾਅ ਆ ਜਿਹੜਾ ਉਹ ਸਰਕਾਰ ਤੇ ਪੈਂਦਾ ਜਾਵੇਗਾ, ਕਿਉਂਕਿ ਸਰਕਾਰ ਹਮੇਸ਼ਾ ਲੋਕਾਂ ਦੁਆਰਾ ਚੁਣੀ ਜਾਂਦੀ ਹੈ। ਜਦ ਲੋਕ ਇਕੱਠੇ ਹੋ ਜਾਂਦੇ ਨੇ ਫਿਰ ਸਰਕਾਰਾਂ ਕੁਝ ਨਹੀਂ ਹੁੰਦੀਆਂ। ਜਦ ਲੋਕਾਂ ਦੀ ਏਕਤਾ ਸਾਹਮਣੇ ਦੇਖਣ ਨੂੰ ਮਿਲਦੀ ਹੈ ਕਿ ਹਾਂ, ਇਸ ਦੀ ਉਦਾਹਰਨ ਆਪਾਂ ਕਿਸਾਨੀ ਅੰਦੋਲਨ ਤੋਂ ਲੈ ਸਕਦੇ ਹਾਂ, ਉਹੀ ਮੋਦੀ ਸਰਕਾਰ ਸੀ ਜਿਹੜੀ ਕਿ ਮੰਨੀ ਜਾਂਦੀ ਸੀ ਕਿ ਮੋਦੀ ਸਾਹਿਬ ਨੇ ਜੋ ਫੈਸਲਾ ਕਰ ਲਿਆ ਤਾਂ ਕਰ ਲਿਆ, ਉਸ ਤੋਂ ਬਾਅਦ ਉਹ ਪਿੱਛੇ ਨਹੀਂ ਹਟਣਗੇ। ਪਰ ਇਸ ਸਭ ਦੇ ਬਾਵਜੂਦ ਕਿਸਾਨੀ ਅੰਦੋਲਨ ਹੈ ਜਿਹੜਾ ਉਹ ਕਿਸਾਨਾਂ ਨੇ ਜਿੱਤਿਆ ਸੀ ਤੇ ਮੋਦੀ ਸਰਕਾਰ ਨੇ ਆਪਣੇ ਜਿਹੜੇ ਕਾਨੂੰਨ ਸੀ ਉਹਨਾਂ ਨੂੰ ਵਾਪਸ ਲਿਆ ਸੀ, ਤੇ ਇਸ ਤਰੀਕੇ ਦੇ ਨਾਲ ਹੀ ਇਹ ਅੰਦੋਲਨ ਹੈ ਜਿਹੜਾ ਜਿੱਤਿਆ ਜਾ ਸਕਦਾ ਜਦ ਲੋਕ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਣੇ ਸ਼ੁਰੂ ਹੋਣਗੇ, ਪਹੁੰਚ ਕੇ ਉੱਥੇ ਇਕੱਠ ਕਰਨਗੇ, ਪ੍ਰੋਟੈਸਟ ਚੱਲ ਰਿਹਾ ਤੇ ਸਹਿਯੋਗ ਦੇਣਗੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਸਰਕਾਰ ਦੁਬਾਰਾ ਸਿਰੇ ਤੋਂ ਸੋਚੇ, ਕਿਉਂਕਿ ਸਾਡੀ ਸਮੱਸਿਆ ਇਹ ਹੈ ਕਿ ਅਸੀਂ ਵੰਡੇ ਹੋਏ ਹਾਂ। ਜਿੱਥੇ ਤੁਸੀਂ ਵੱਖ-ਵੱਖ ਸਿੱਖ ਸੰਸਥਾਵਾਂ ਨੂੰ ਦੇਖ ਲਓ ਭਾਵੇਂ ਜਾਂ ਸਮਾਜਿਕ ਸੰਸਥਾਵਾਂ ਨੇ, ਇਸੇ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ ਨੇ ਵੱਡੀ ਗਿਣਤੀ ਦੇ ਵਿੱਚ ਅਲੱਗ-ਅਲੱਗ ਥੋੜ੍ਹੇ-ਥੋੜ੍ਹੇ ਥਾਂ ਤੇ ਜਾ ਕੇ ਥੋੜ੍ਹੀਆਂ-ਥੋੜ੍ਹੀਆਂ ਜਥੇਬੰਦੀਆਂ ਬਣੀਆਂ ਹੋਈਆਂ ਨੇ। ਜੇਕਰ ਇੱਕ ਸਲੋਟ ਤੇ ਬੈਠਣ, ਇਕੱਠੇ ਹੋ ਕੇ ਉਹ ਸਿਰ ਜੋੜ ਕੇ ਬੈਠਣ ਤਾਂ ਨਤੀਜੇ ਚੰਗੇ ਹੋ ਸਕਦੇ ਨੇ। ਜੀ ਸੁਪ੍ਰਿਆ।
ਜੀ ਬਿਲਕੁਲ, ਤਾਂ ਜਿਵੇਂ ਕਿਸਾਨਾਂ ਦਾ ਪਹਿਲਾ ਅੰਦੋਲਨ ਸੀ, ਉਸ ਦੇ ਵਿੱਚ ਕਿਸਾਨਾਂ ਨੇ ਡਟ ਕੇ ਜੋ ਹੈ ਕੇਂਦਰ ਤੋਂ ਕਾਨੂੰਨ ਵਾਪਸ ਕਰਵਾਏ ਸੀ ਤੇ ਹੁਣ ਕਿਸਾਨ ਅੰਦੋਲਨ 2.0 ਚੱਲ ਰਿਹਾ ਹੈ, ਜੋ ਉਹਨਾਂ ਮੰਗਾਂ ਨੂੰ, ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ ਨੂੰ ਪੂਰਾ ਕਰਵਾਉਣ ਦੇ ਲਈ ਲੱਗਿਆ ਹੋਇਆ ਹੈ। ਤੇ ਦੇਖਣਾ ਹੋਵੇਗਾ ਕਿ ਸਰਕਾਰ ਨੂੰ ਫਰਕ ਪੈਂਦਾ ਹੈ, ਕਿਉਂਕਿ ਦਿਨ ਬ ਦਿਨ ਲਗਾਤਾਰ ਡੱਲੇਵਾਲ ਕਮਜ਼ੋਰ ਹੁੰਦੇ ਜਾ ਰਹੇ ਨੇ ਤੇ ਉਹਨਾਂ ਦੀ ਸਿਹਤ ਵਿਗੜਦੀ ਜਾ ਰਹੀ ਹੈ, ਪਰ ਕੇਂਦਰ ਸਰਕਾਰ ਕਿਤੇ ਵੀ ਐਕਸ਼ਨ ਲੈਂਦੀ ਨਜ਼ਰ ਨਹੀਂ ਆ ਰਹੀ ਹੈ।